ਹਾਂਜੀ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ। ਆਜੋ, ਬੋਲੋ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਸਾਡੇ ਵੀਰ ਸ਼੍ਰੀ ਨਿਰਮਲ ਨਿੰਮਾ ਜੀ, ਉਹਨਾਂ ਨੂੰ ਕੌਂਸਲਰ ਬਣਨ ਤੇ ਸਾਡੀ ਸਮੂਹ AmritBani Sewa Society ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹਾਂ, ਕਾਹਨੂੰ?
ਸੋ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੁਰੇਸ਼ਪਾਲ ਅਨੂ ਜੀ, ਜੋ ਹਮੇਸ਼ਾ ਜਿੱਥੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਿਸ਼ਨ ਦੀ ਗੱਲ ਹੋਵੇ, ਉੱਥੇ ਨਾਲ ਚੱਲਦੇ ਆ। ਤੇ ਮੈਂ 52 ਨੰਬਰ ਵਾਰਡ ਦੀਆਂ ਸਾਰੀਆਂ ਸੰਗਤਾਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਆ ਕਿ ਸਾਡਾ ਵੀਰ ਪਹਿਲਾਂ ਵੀ ਜਿੱਥੇ ਸੇਵਾ ਕਰਦਾ ਸੀ, ਉੱਥੇ ਹੁਣ ਵੀ ਸੇਵਾ ਕਰੇਗਾ। ਇਹ ਨਹੀਂ ਕਿ ਇਕੱਲੇ ਕਿਸੇ ਇੱਕ ਧਰਮ ਵਾਸਤੇ, ਸਭ ਧਰਮਾਂ ਦਾ ਸਾਥ ਔਰ ਵਿਕਾਸ। ਕੋਈ ਇੱਥੇ ਧਰਮ ਦੇਖ ਕੇ ਵਿਕਾਸ ਨਹੀਂ, ਸਾਰੀਆਂ ਸੰਗਤਾਂ ਦਾ, ਪਬਲਿਕ ਦਾ ਵਿਕਾਸ ਹੋਵੇਗਾ ਪੂਰਾ। ਜਿੱਥੇ ਵੀ ਲੋੜ ਪਵੇਗੀ, ਸਾਡਾ ਵੀਰ ਉੱਥੇ ਨਾਲ ਹੋਵੇਗਾ, ਜਿੱਥੇ ਵੀ ਲੋੜ, ਕਿਉਂਕਿ ਮੁਹੱਲੇ ਦੇ ਵਿੱਚ ਕੁਛ ਨਾ ਕੁਛ ਸੜਕਾਂ ਦੀ, ਸੀਵਰੇਜ ਦੀ ਪ੍ਰੋਬਲਮ ਆਉਂਦੀ ਆ, ਤੇ ਜਦੋਂ ਮਰਜ਼ੀ ਆਣ ਕੇ ਸਾਡੇ ਵੀਰ ਨਾਲ ਮਿਲ ਸਕਦੇ। ਸੋ ਮੈਂ ਸਾਰੀਆਂ ਸੰਗਤਾਂ ਵੱਲੋਂ, AmritBani Sewa Society ਵੱਲੋਂ, ਸਾਡੀ ਭੈਣ ਬਬਲੀ ਬਿਰਦੀ ਵੀ ਜੀ, ਔਰ ਧੰਨਵਾਦ ਕਰਦੇ ਸਾਡੇ ਯੋਗਰਾਜ ਜੱਸਲ ਜੀ ਔਰ ਜੱਸੀ ਗੁੱਡੂ ਜੀ ਦਾ, ਜੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ 22 Live News channel ਔਰ ravidassia Samaj Punjab ਦੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਤੱਕ ਖਬਰਾਂ ਪਹੁੰਚਾਉਂਦੇ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਮੂੰਹ ਮਿੱਠਾ ਕਰੋ ਜੀ। ਸਾਡੇ ਇੱਕ ਕੌਂਸਲਰ ਨਹੀਂ, ਸਾਡੇ ਦੋ ਕੌਂਸਲਰ ਬਣੇ ਆ, ਸਾਡੇ ਸੁਰੇਸ਼ਪਾਲ ਅਨੂ ਜੀ ਵੀ।
ਕਹਿਣਾ ਜਾ।
ਲਓ ਜੀ, ਸਾਰੇ ਕਰੋ ਮੂੰਹ ਮਿੱਠਾ ਸਾਰੇ। ਆ ਲਓ, ਵੰਡੋ ਸਾਰੇ ਨੂੰ, ਵੰਡ ਦਿਓ ਥੋੜ੍ਹਾ ਥੋੜ੍ਹਾ ਸਾਰੇ ਨੂੰ। ਹੋਰ ਮਹਾਰਾਜ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਠਾਕ ਜੀ? ਠੀਕ ਠਾਕ ਜੀ।
ਫੋਟੋ ਖਿੱਚ ਲਈ ਇੱਕ।
ਖਿੱਚ ਲਓ, ਖਿੱਚ ਲਓ।
ਖੜ੍ਹ ਜਾ, ਮੈਂ ਲਾਈਨ 'ਚ ਹੀ ਸਹੀ ਹੋ ਜਾਵਾਂ।
ਫੋਟੋ ਲਓ।